Branala ਦੇ ਪਿੰਡ ਬਡਬਰ 'ਚ ਸਕੇ ਭਰਾਵਾਂ 'ਚ ਚੱਲ ਰਹੇ ਜਾਇਦਾਦ ਦੇ ਝਗੜੇ ਕਾਰਨ ਦਿਓਰਾਂ ਵੱਲੋਂ ਦਿਨ ਦਿਹਾੜੇ ਆਪਣੀ ਸਕੀ ਭਰਜਾਈ ਦੇ ਘਰ 'ਚ ਦਾਖਲ ਹੋ ਕੇ ਉਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਉਸ ਦਾ ਪਤੀ ਦਾ ਆਪਣੇ ਸਕੇ ਛੋਟੇ ਭਰਾਵਾਂ ਨਾਲ ਜਾਇਦਾਦ ਦਾ ਝਗੜਾ ਚੱਲ ਰਿਹਾ ਸੀ। ਬੀਤੇ ਦਿਨ ਹੀ ਮ੍ਰਿਤਕਾ ਦੇ ਦੋ ਲੜਕੇ ਅਤੇ ਉਸ ਦਾ ਪਤੀ ਕੋਰਟ 'ਚ ਤਰੀਕ ਭੁਗਤਣ ਲਈ ਗਿਆ ਹੋਇਆ ਸੀ, ਜਿਸ ਦੇ ਚੱਲਦਿਆਂ ਮ੍ਰਿਤਕ ਦੇ ਦਿਓਰ ਕੁਲਦੀਪ ਸਿੰਘ ਅਤੇ ਬਲਦੇਵ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਪਿੰਡ ਬਡਬਰ ਨੇ ਘਰ ਦੀ ਕੰਧ ਟੱਪ ਕੇ ਆਪਣੀ ਸਕੀ ਭਰਜਾਈ ਦਾ ਆਪਣੇ ਇੱਕ ਅਣਪਛਾਤੇ ਸਾਥੀ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਵਾਰਦਾਤ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਹਨ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ।
ਤਾਂ ਜੀ ਮੇਰਾ ਨਾਮ ਜਸਵੰਤ ਸਿੰਘ ਆ, ਜਸਵਿੰਦਰ ਸਿੰਘ। ਮੈਂ ਤਾਂ ਤਰੀਕ ਤੇ ਗਿਆ ਸੀ ਬਰਨਾਲੇ, ਮਗਰੋਂ ਇਹ ਕੰਧ ਟੱਪ ਕੇ ਚਾਕੂ ਤੇ ਕਰਦ ਸੀ ਇਹਨਾਂ ਕੋਲੇ, ਬਸ ਇਹ ਵੱਢ ਗਏ ਜੀ ਉਹਨੂੰ।
ਕੌਣ ਸੀ, ਕੀ ਲੱਗਦਾ ਸੀ?
ਭਰਾ ਲੱਗਦੇ ਸੀ ਛੋਟੇ, ਇੱਕ ਕੁਲਦੀਪ ਸਿੰਘ, ਇੱਕ ਬਲਦੇਵ ਸਿੰਘ, ਇੱਕ ਆਪਣੇ ਨਾਲ ਬਾਹਰੋਂ ਬੰਦਾ ਸੀ।
ਕੀ ਰੌਲਾ ਕੀ ਸੀ?
ਰੌਲਾ ਕੋਈ ਨਹੀਂ ਸੀ, ਮੇਰੀ ਜਗ੍ਹਾ ਮੁੱਲ ਲਈ ਸੀ, ਉਹਦੇ 'ਚ ਜਗ੍ਹਾ ਮੰਗਦੇ ਸੀ, ਹਿੱਸਾ ਮੰਗਦੇ ਸੀ।
ਪਹਿਲਾਂ ਵੀ ਕਦੇ ਝਗੜਾ ਹੋਇਆ?
ਪਹਿਲਾਂ ਥਾਣੇ ਠੂਣੇ 'ਚ ਰਿਪੋਰਟਾਂ ਕੇਸ ਚੱਲਦੇ ਜੀ, ਪਹਿਲਾਂ ਥਾਣੇ ਠੂਣੇ 'ਚ ਝਗੜਾ ਝੁਗੜਾ ਕਦੀ ਨਹੀਂ ਹੋਇਆ ਸੀ। ਸਾਡੇ ਡੈਡੀ ਦੇ ਗਲ ਪੈ ਗਏ ਸੀ, ਕਹਿੰਦਾ ਕਿਹੜਾ ਮੁੰਡੇ ਦੇ ਕਿਰਪਾਨ ਮਾਰੀ ਜੀ। ਪਹਿਲਾਂ ਦੋ ਵਾਰਾਂ ਹੋਈ ਆ, ਮੈਂ ਵੈਸੇ ਇੱਥੇ ਨਹੀਂ ਸੀ ਉਦੋਂ। ਹੁਣ ਮਤਲਬ ਕਿ ਬੈਠੀ ਕਿਤੇ ਪਤੀਲਾ ਪਤੂਲਾ ਮਾਂਜਦੀ ਸੀ, ਬੈਠੀ ਨਹੀਂ ਕਿਤੇ ਚਾਕੂ ਚੁੱਕੂ ਕਰਦਾ ਕੁਰਦਾ ਮਾਰੀਆਂ, ਕਿਰਚ ਕੁਰਚ ਸੀ ਇਹਨਾਂ ਦੇ ਕੋਲ। ਹਾਂਜੀ, ਜਿਹੜਾ ਕਾਨੂੰਨ ਆ, ਕਾਨੂੰਨ ਸਾਹਿਬ ਤੇ ਇਹਦਾ ਫੈਸਲਾ ਹੋਣਾ ਚਾਹੀਦਾ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਜੀ ਇਹਨਾਂ ਨੂੰ।
ਇਨਫੋਰਮੇਸ਼ਨ ਆਈ ਸੀ ਵੀ ਹਰਜਿੰਦਰ ਕੌਰ ਹੈ, ਵਾਈਫ ਆਫ ਜਸਵੰਤ ਸਿੰਘ। ਜਸਵੰਤ ਸਿੰਘ ਉਹਦੀ ਚਾਰ ਭਰਾ ਨੇ। ਜਸਵੰਤ ਸਿੰਘ ਦਾ ਅਤੇ ਉਹਦੇ ਭਰਾ ਨੇ ਕੁਲਦੀਪ ਸਿੰਘ ਅਤੇ ਇੱਕ ਐਕਸ ਸਰਵਿਸਮੈਨ ਹੈ ਬਲਦੇਵ ਸਿੰਘ। ਇਹਨਾਂ ਨਾਲ ਆਪਸ ਵਿੱਚ ਘਰੇਲੂ ਲੜਾਈ ਝਗੜਾ ਚੱਲਦਾ। ਜਸਵੰਤ ਸਿੰਘ ਦੇ ਦੱਸਣ ਮੁਤਾਬਕ ਉਹਨੇ ਜਿਹੜੇ ਮਕਾਨ 'ਚ ਰਹਿੰਦਾ ਸੀ, ਉਹਦੇ ਨਾਲ ਇੱਕ 4 ਵਿਸਵੇ ਦਾ ਮਕਾਨ ਉਹਨੇ ਪਿਛਲੇ ਸਾਲ ਖਰੀਦਿਆ ਸੀਗਾ। ਉਹਨੂੰ ਲੈ ਕੇ ਉਹਦਾ ਭਰਾ ਹੈ ਜਿਹੜਾ ਹੈਗਾ ਕੁਲਦੀਪ ਸਿੰਘ, ਉਹ ਕਹਿੰਦਾ ਸੀਗਾ ਮੈਨੂੰ ਹਿੱਸਾ ਦੇ। ਉਹਦੇ ਸੰਬੰਧ 'ਚ ਧਨੌਲਾ ਥਾਣੇ ਵੱਲੋਂ ਜਿਹੜਾ ਹੈਗਾ ਜਸਵੰਤ ਸਿੰਘ ਅਤੇ ਉਹਦੇ ਮੁੰਡਿਆਂ ਦੇ ਖਿਲਾਫ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਸੀਗੀ ਅਤੇ ਉਹ ਪੇਸ਼ੀ 'ਤੇ ਆਏ ਸੀਗੇ। ਪਿੱਛੋਂ ਕੁਲਦੀਪ ਸਿੰਘ ਅਤੇ ਉਹਦੇ ਨਾਲ ਇੱਕ ਹੋਰ ਨਾਮਾਲੂਮ ਬੰਦਾ ਸੀਗਾ, ਉਹਨਾਂ ਨੇ ਉਹਦੀ ਜਨਾਨੀ ਇਕੱਲੀ ਦੇਖ ਕੇ ਉਹਦਾ ਕਤਲ ਕਰ ਦਿੱਤਾ ਅਤੇ ਸ਼ਾਰਪ ਵੈਪਨਾਂ ਨਾਲ ਉਹਦੇ ਗਲੇ 'ਤੇ ਕਤਲ ਕੀਤਾ ਮਾਰ ਕੇ। ਅਤੇ ਪਰ ਉਹਨਾਂ ਨੂੰ ਸ਼ੱਕ ਆ ਵੀ ਇਹਦੇ ਪਿੱਛੇ ਜਿਹੜਾ ਉਹਦਾ ਭਰਾ ਹੈ ਬਲਦੇਵ ਸਿੰਘ, ਉਹ ਆਰਮੀ 'ਚੋਂ ਰਿਟਾਇਰ ਹੈ, ਵੀ ਉਹਦਾ ਹੱਥ ਹੈ।
Branala ਤੋਂ ਰਵਿੰਦਰ ਸ਼ਰਮਾ ਦੀ ਰਿਪੋਰਟ, Punjab ਟੁਡੇ।